ਮੈਨੂੰ ਮਾਣ ਹੈ ਕਿ ਮੈਂ ਪੰਜਾਬ ਦਾ ਵਸਨੀਕ ਹਾਂ, ਕਿਉਂਕਿ ਪੰਜਾਬ ਵਿੱਚ ਰਹਿੰਦੇ ਹੋਏ ਮੈਨੂੰ ਬਿਜਲੀ ਅਤੇ ਰਾਸ਼ਨ ਬਿਲਕੁਲ ਫ੍ਰੀ ਮਿਲਦਾ ਹੈ। ਕੀ ਤੁਸੀਂ ਵੀ ਦੇਖਣਾ ਚਾਹੋਗੇ ਪੰਜਾਬ ਮੇਰੀ ਨਜ਼ਰ ਤੋਂ?
ਮੈਂ ਹਾਂ ਪੰਜਾਬ ਦਾ ਨੌਜਵਾਨ ਅਤੇ ਪੰਜਾਬ ਸਰਕਾਰ ਹੁਣ ਤੱਕ ਮੇਰੇ ਵਰਗੇ 43,000 ਤੋਂ ਵੱਧ ਨੌਜਵਾਨਾਂ ਨੂੰ ਨੌਕਰੀ ਦੇ ਚੁੱਕੀ ਹੈ। ਇਹ ਹੈ ਮੇਰਾ ਪੰਜਾਬ ਮੇਰੀ ਨਜ਼ਰ ਤੋਂ।
ਮੈਨੂੰ ਮਾਣ ਹੈ ਕਿ ਮੈਂ ਭਾਰਤ ਦੇ ਖੂਬਸੂਰਤ ਰਾਜ ਪੰਜਾਬ ਵਿੱਚ ਰਹਿੰਦੀ ਹਾਂ। ਆਓ ਤੁਸੀਂ ਵੀ ਦੇਖੋ ਮੇਰਾ ਪੰਜਾਬ ਮੇਰੀ ਨਜ਼ਰ ਤੋਂ।
ਖੇਤਾਂ 'ਚ ਨਹਿਰੀ ਪਾਣੀ, ਮੋਟਰਾਂ ਤੇ ਪੂਰੀ ਬਿਜਲੀ, ਸੋਹਣੀਆਂ ਫਸਲਾਂ, ਹਰਿਆ ਭਰਿਆ ਹੈ ਮੇਰਾ ਪੰਜਾਬ। ਆਓ ਅੱਜ ਤੁਹਾਨੂੰ ਦਿਖਾਵਾਂ ਮੇਰਾ ਸੋਹਣਾ ਪੰਜਾਬ ਮੇਰੀ ਨਜ਼ਰ ਤੋਂ।
ਪੰਜਾਬ ਸਰਕਾਰ ਦੀ ਸਹਾਇਤਾ ਨਾਲ ਤੀਰਥ ਯਾਤਰਾ ਵੀ ਕਰ ਆਉਂਦੇ ਹੈਗੇ। ਜੇ ਕਦੇ ਢਿੱਲਾ ਮੱਠਾ ਹੋ ਜਾਂਦਾ ਤਾਂ ਆਮ ਆਦਮੀ ਕਲੀਨਿਕ ਤੋਂ ਦਵਾਈ ਬੂਟੀ ਵੀ ਲੈ ਆਉਂਦੇ। ਇਹ ਹੈ ਮੇਰਾ ਸਿਹਤਮੰਦ ਪੰਜਾਬ।
ਮੈਂ ਪੰਜਾਬ ਨਹੀਂ, ਤੰਦਰੁਸਤ ਪੰਜਾਬ ਵਿੱਚ ਰਹਿੰਦੀ ਹਾਂ, ਕਿਉਂਕਿ ਮੈਂ ਹਰ ਰੋਜ਼ ਸੀਐਮ ਦੀ ਯੋਗਸ਼ਾਲਾ ਵਿੱਚ ਜਾਂਦੀ ਹਾਂ। ਤੁਸੀਂ ਵੀ ਦੇਖੋ ਤੰਦਰੁਸਤ ਪੰਜਾਬ ਨੂੰ ਮੇਰੀ ਨਜ਼ਰ ਤੋਂ।